ਪੰਜਾਬ ਦੇ ਥਾਣਿਆਂ ਦੇ ਵਿੱਚ ਹੁਣ ਪੰਜਾਬ ਦੇ ਲੋਕਾਂ ਦੇ ਕੰਮ ਹੋਇਆ ਕਰਨਗੇ। ਜੀ ਹਾਂ, ਇਹ ਖਬਰ ਤੁਹਾਡੇ ਲਈ ਹੈ ਤੇ ਅੱਜ ਇਸ ਸਬੰਧ ਦੇ ਵਿੱਚ ਇੱਕ ਬਿਆਨ ਪੰਜਾਬ ਦੇ ਡੀਜੀਪੀ ਗੌਰਵ ਜੀ ਦਾ ਆ ਚੁੱਕਿਆ ਤੇ ਜਿਸ ਦੇ ਵਿੱਚ ਇਹ ਗੱਲ ਕਹੀ ਗਈ ਕਿ ਪੰਜਾਬ ਦੇ ਲੋਕ ਹੁਣ 1 ਵਜੇ ਤੱਕ ਥਾਣਾ ਮੁਖੀਆਂ ਤੋਂ ਆਪਣੇ ਕੰਮ ਕਰਵਾ ਸਕਦੇ। ਉਹਨਾਂ ਵੱਲੋਂ ਅੱਜ ਇੱਕ ਪੰਜਾਬ ਪੁਲਿਸ ਵੱਲੋਂ ਇੱਕ ਆਦੇਸ਼ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ। ਜਿੰਨੇ ਹੀ ਥਾਣਾ ਮੁਖੀ ਨੇ, ਉਹ ਥਾਣਿਆਂ ਦੇ ਵਿੱਚ ਰਹਿ ਕੇ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਤੇ 1 ਵਜੇ ਤੱਕ ਉਹ ਲੋਕਾਂ ਦੀਆਂ ਸ਼ਿਕਾਇਤਾਂ ਸੁਣ ਸਕਦੇ ਨੇ। ਇਹ ਫੈਸਲਾ ਇਹ ਵੀ ਮੰਨਿਆ ਜਾ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ 13 ਸੀਟਾਂ ਦੇ ਵਿੱਚ ਤਿੰਨ ਸੀਟਾਂ ਹੀ ਮਿਲੀਆਂ ਸਨ। ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਦੇ ਅਬਜ਼ਰਵਰ, ਜ਼ਿਲ੍ਹਾ ਪ੍ਰਧਾਨ ਤੋਂ ਇਲਾਵਾ ਐਮਐਲਏ ਤੇ ਮੰਤਰੀਆਂ ਤੱਕ ਤੋਂ ਇਹ ਜਿਹੜਾ ਮੰਥਨ ਕੀਤਾ ਜਾ ਰਿਹਾ, ਆਖਰਕਾਰ ਵੋਟ ਕਿਉਂ ਘੱਟ ਪਈ, ਅਸੀਂ ਕਿਉਂ ਹਾਰੇ। ਉਸ ਤੋਂ ਬਾਅਦ ਹੀ ਇਹ ਫੈਸਲਾ ਆਇਆ ਦੱਸਿਆ ਜਾ ਰਿਹਾ, ਪਰ ਇਹ ਫੈਸਲਾ ਪੰਜਾਬ ਦੇ ਡੀਜੀਪੀ ਦਾ ਹੈ ਤੇ ਜਿਸ ਤੋਂ ਬਾਅਦ ਹੁਣ ਪੰਜਾਬ ਦੇ ਥਾਣਿਆਂ ਦੇ ਵਿੱਚ ਲੋਕਾਂ ਦੇ ਕੰਮ ਹੋਇਆ ਕਰਨਗੇ। 1 ਵਜੇ ਤੱਕ ਦਰਖਾਸਤਾਂ ਲੈ ਕੇ ਨਿਪਟਾਰਾ ਵੀ ਕੀਤਾ ਜਾਇਆ ਕਰੇਗਾ। ਬਾਕੀ ਆਉਣ ਵਾਲਾ ਸਮਾਂ ਦੱਸੇਗਾ ਲੋਕਾਂ ਦੇ ਕੰਮ ਥਾਣਿਆਂ ਦੇ ਵਿੱਚ ਕਿੰਨੇ ਸਮੇਂ ਦੇ ਵਿੱਚ ਹੋ ਜਾਇਆ ਕਰਨਗੇ। ਪੰਜਾਬ ਸਰਕਾਰ ਦਾ ਇਹ ਵੱਡਾ ਫੈਸਲਾ, ਪੰਜਾਬ ਡੀਜੀਪੀ ਦਾ ਇਹ ਵੱਡੇ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ 'ਚ ਜ਼ਰੂਰ ਦਿਓ। ਇੱਕ ਖਬਰ ਨਾਲ ਦੀ ਨਾਲ ਹੋਰ ਵੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਕਿ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਤੋਂ ਉਮੀਦਵਾਰ ਭਾਜਪਾ ਦੇ ਰਵਨੀਤ ਸਿੰਘ ਬਿੱਟੂ ਹੋਰੀਂ, ਜਿਹੜੀ ਪਿਛਲੇ ਲੋਕ ਸਭਾ ਚੋਣਾਂ ਲੜ ਕੇ ਗਏ ਆ, ਕੇਂਦਰ ਦੇ ਵਿੱਚ ਉਹਨਾਂ ਨੂੰ ਮੰਤਰੀ ਲਿਆ ਜਾ ਰਿਹਾ ਹੈ, ਜਿਸ ਦੇ ਸਬੰਧ ਦੇ ਵਿੱਚ ਇਹ ਖਬਰ ਸੁਰਖੀਆਂ ਦੇ ਨਾਲ ਨਿਕਲ ਕੇ ਆਈ ਹੈ। ਪੰਜਾਬ ਦੇ ਹੁਣ ਜੇਕਰ ਕੇਂਦਰੀ ਮੰਤਰੀ ਹੋਣਗੇ ਤਾਂ ਰਵਨੀਤ ਸਿੰਘ ਬਿੱਟੂ ਹੋਰੀਂ ਹੋਣਗੇ। ਹੋਰ ਮੰਤਰੀ ਬਣਾਏ ਗਿਆ, ਜਿਸ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਕੇਂਦਰ ਦੇ ਵਿੱਚ ਮੰਤਰੀ ਬਣਾਇਆ ਜਾ ਰਿਹਾ ਹੈ। ਇਹ ਐਲਾਨ ਜਿਹੜਾ ਹੋ ਚੁੱਕਿਆ ਹੈ। ਬਿੱਟੂ ਹੋਰੀਂ ਉਸ ਮੀਟਿੰਗ ਦੇ ਵਿੱਚ ਵੀ ਹਾਜ਼ਰ ਹੋਏ ਤੇ ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਚਾਹੇ ਰਵਨੀਤ ਸਿੰਘ ਬਿੱਟੂ ਹੋਰੀਂ ਲੁਧਿਆਣਾ ਚੋਣ ਹਾਰ ਚੁੱਕੇ ਸਨ, ਪਰ ਲੁਧਿਆਣਾ ਚੋਣ ਹਾਰਨ ਦੇ ਬਾਵਜੂਦ ਵੀ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਮੰਤਰੀ ਲਿਆ ਗਿਆ। ਕਾਫੀ ਵੋਟ ਜਿਹੜੀ ਹੈ ਬਿੱਟੂ ਹੋਰਾਂ ਨੂੰ ਪਈ ਸੀ। ਆਉਣ ਵਾਲੀਆਂ 2027 ਦੀਆਂ ਚੋਣਾਂ ਨੂੰ ਸਿਆਸੀ ਮਾਹਿਰ ਦੇਖ ਰਿਹਾ ਕਿ ਬਿੱਟੂ ਨੂੰ ਵੱਡੀ ਜ਼ਿੰਮੇਵਾਰੀ ਦੇ ਕੇ ਪੰਜਾਬ ਦੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਭਾਜਪਾ ਆਪਦਾ ਹੱਥ ਜਿਹੜਾ ਹੈ ਉਹ ਮਜ਼ਬੂਤ ਪੰਜਾਬ ਦੇ ਵਿੱਚ ਕਰਨਾ ਚਾਹੁੰਦੀ ਹੈ, ਜਿਸ ਕਰਕੇ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਪੰਜਾਬ ਤੋਂ ਮੰਤਰੀ ਲਿਆ ਗਿਆ। ਨਵੀਂ ਮੰਤਰੀ ਮੰਡਲ ਵਿੱਚ ਜਿਹੜਾ ਨਰਿੰਦਰ ਮੋਦੀ ਦਾ ਨਵਾਂ ਮੰਤਰੀ ਮੰਡਲ ਹੋਊਗਾ, ਉਸ ਦੇ ਵਿੱਚ ਰਵਨੀਤ ਸਿੰਘ ਬਿੱਟੂ ਹੋਰੀਂ ਪੰਜਾਬ ਦੇ ਮੰਤਰੀ ਹੋਣਗੇ।